ਪਰ ਅੱਜ Punjab ਦੇ ਹਿੰਦੂ ਨੂੰ ਚਾਹੀਦਾ ਹੈ ਕਿ ਜਿੱਥੇ ਗਊ ਦਾ ਕਤਲ ਹੋਇਆ, ਜਿੱਥੇ ਗਊ ਵੰਸ਼ ਦਾ ਹੱਤਿਆ ਕੀਤੀ ਗਈ ਅੰਮ੍ਰਿਤਸਰ ਧਰਤੀ ਤੇ, ਇਹ ਸੁੱਤੇ ਪ੍ਰਸ਼ਾਸਨ ਨੂੰ, ਕਿਆ ਡੀਸੀ ਸਾਹਿਬ ਨੂੰ, ਕਿਆ ਪੁਲਿਸ ਕਮਿਸ਼ਨਰ ਸਾਹਿਬ ਨੂੰ ਨਜ਼ਰ ਨਹੀਂ ਆਇਆ ਉੱਥੇ? ਜਾਂ Punjab ਸਰਕਾਰ ਨੂੰ ਨਜ਼ਰ ਨਹੀਂ ਆਇਆ? ਜਾਂ ਸੈਂਟਰ 'ਚ ਬੈਠੀ ਮੋਦੀ ਸਰਕਾਰ ਨੂੰ ਨਜ਼ਰ ਨਹੀਂ ਆਇਆ, ਜਿਹੜੀ ਵੱਡੇ ਵੱਡੇ ਵਾਅਦੇ ਕਰਦੀ ਹੈ? ਹਿੰਦੂਆਂ ਦੀ ਵੋਟਾਂ ਲੈਣ ਤੇ ਆਪਾਂ ਆ ਜਾਂਦੇ ਆ, ਉਦੋਂ ਹਿੰਦੂਆਂ ਨਾਲ ਇੱਕ ਵਾਅਦਾ ਕਰਦੇ ਆ ਆਪਾਂ ਕਿ ਜਿਹੜਾ ਗਊ ਰਕਸ਼ਾ ਹਮ ਕਰੇਂਗੇ, ਪਰ ਇਹ ਗਊ ਰਕਸ਼ਾ ਨਹੀਂ, ਇਹ ਮਹਾਪਾਪ ਹੋ ਰਿਹਾ Punjab ਦੀ ਧਰਤੀ।
ਅੱਜ ਅੰਮ੍ਰਿਤਸਰ
ਕੱਲ ਲੁਆਇਨ ਜਾਏਗਾ ਅੰਮ੍ਰਿਤਸਰ ਔਰ ਪੁੱਛੇਗਾ ਉਹ ਸਰਕਾਰ, ਸੁੱਤੀ ਸਰਕਾਰਾਂ ਤੋਂ ਪੁੱਛੇਗਾ, ਪ੍ਰਸ਼ਾਸਨ ਤੋਂ, ਜਿਹੜੇ ਵੱਡੇ ਵੱਡੇ ਡੀਸੀ ਸਾਹਿਬ ਲਾਏ ਨੇ, ਪੁਲਿਸ ਕਮਿਸ਼ਨਰ ਸਾਹਿਬ ਲਾਏ, ਵੱਡੇ ਵੱਡੇ ਅਫਸਰ ਸਾਹਿਬਾਨ ਲਾਏ ਨੇ, ਕਿਆ ਤੁਹਾਡੇ ਦੇਖੋ ਸ਼ਹਿਰ ਦੇ ਵਿੱਚ ਇੰਨਾ ਵੱਡਾ ਗਊ ਕਤਲ ਹੋ ਗਿਆ, ਗਊ ਹੱਤਿਆ ਹੋ ਗਈ, ਤੁਹਾਨੂੰ ਪਤਾ ਨਹੀਂ ਲੱਗਾ? ਇਸ ਸਾਲ ਦੋ ਸਾਲ ਤੋਂ ਲਗਾਤਾਰ ਪ੍ਰੋਪਰ ਇਹ ਕੰਮ ਚੱਲ ਰਿਹਾ ਸੀ। ਮੈਂ ਕਿਹਨੂੰ ਪੁੱਛਾਂ, ਮੈਂ ਕਿਹੜੀ ਸਰਕਾਰ ਨੂੰ ਪੁੱਛਾਂ?
ਕਾਰਨ ਕੀ ਬੰਦ ਹੋ
ਮੈਂ Punjab ਦਾ ਹਿੰਦੂ ਆ, ਤੁਸੀਂ ਮੈਨੂੰ ਦੱਸ ਦਿਓ ਮੈਂ ਕਿਹਨੂੰ ਜਾ ਕੇ ਸ਼ਬਦ ਪੁੱਛਾਂ?
ਤੁਸੀਂ Punjab ਸਰਕਾਰ ਦੀ ਸ਼ਲਾਘਾ ਕਰਦੇ ਹੋ, ਅੱਜ ਤੁਸੀਂ Punjab ਸਰਕਾਰ ਦੇ ਵਿਰੋਧ 'ਚ।
ਮੇਰਾ ਮਨ ਦੁਖਿਆ ਜੀ, ਮੈਂ ਗਊ ਭਗਤ ਆ, ਮੈਂ ਕ੍ਰਿਸ਼ਨ ਭਗਤ ਆ, ਮੇਰਾ ਮਨ ਦੁਖਿਆ, ਮੇਰਾ ਮਨ ਰੋਇਆ ਕਿ ਅੱਜ ਦੇਖੋ ਇੰਨੇ ਗਊਆਂ ਦੇ ਕੰਕਾਲ ਮਿਲਨੇ ਔਰ ਦੇਖੋ ਕਿੰਨੀ ਵੱਡੇ ਮਾਤਰਾ ਦੇ ਵਿੱਚ।
ਹੂੰ
ਮੈਨੂੰ ਜਦੋਂ ਬੰਦੇ ਨੇ ਦੱਸਿਆ ਦੋ ਹਜ਼ਾਰ ਕੁਇੰਟਲ, ਮੇਰਾ ਮਨ ਥਰਥਰਾ ਗਿਆ, ਆਤਮਾ ਮੇਰੀ ਰੂਹ ਥਰਥਰਾ ਗਈ। ਉਹ ਮਹਾਪਾਪ ਹੋਇਆ ਅੱਜ Punjab ਦੀ ਧਰਤੀ ਤੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮਹਾਪਾਪ ਹੋਇਆ ਕਿ ਚਲੋ ਚਲੋ ਮੈਂ ਕਹਿੰਦਾ ਉਹ ਸੁੱਤੀ ਸਰਕਾਰਾਂ ਨੂੰ ਪੁੱਛ ਲਈਏ ਕਿ ਹਿੰਦੂਆਂ ਦੀ ਵੋਟ ਤੁਸੀਂ ਮੰਗੀ ਸੀ, ਹਰ ਹਿੰਦੂ ਨੇ ਵੋਟ ਪਾਈ ਸੀ, ਪਰ ਗਊ ਰਕਸ਼ਾ ਨਹੀਂ ਹੋ ਰਹੀ। ਇਸ ਲਈ ਗਊ ਰਕਸ਼ਾ ਦੇ ਸੰਕਲਪ ਲਈ Punjab ਦੇਖੋ ਆਪਾਂ ਇੰਨੇ ਨੇ ਵੱਡੇ ਮੰਦਰ ਕਮੇਟੀਆਂ, ਗਊਸ਼ਾਲਾ ਕਮੇਟੀਆਂ, ਇੰਨੇ ਨੇ ਵੱਡੇ ਪ੍ਰੋਗਰਾਮ ਆਰਗੇਨਾਈਜ਼ ਕਰਨੇ ਆ। ਔਰ ਅੱਜ ਸ਼ੇ ਲਾਇਨ ਸ਼ੇਰ ਗਊ ਭਗਤ ਕਹਿ ਰਿਹਾ ਕਿ ਕੱਲ ਅੰਮ੍ਰਿਤਸਰ ਸਾਹਿਬ ਪਹੁੰਚੋ ਔਰ ਆਵਾਜ਼ ਚੱਕੀਏ ਉਸ ਧਰਤੀ ਤੇ ਔਰ ਦਈਏ ਧਰਨਾ ਲਾ ਕੇ ਸਰਕਾਰ ਨੂੰ ਪੁੱਛੀਏ, ਧਰਨਾ ਲਾ ਕੇ ਪ੍ਰਸ਼ਾਸਨ ਨੂੰ ਪੁੱਛੀਏ ਕਿ ਇਹ ਗਊ ਵੰਸ਼ ਦਾ ਇੰਨਾ ਵੱਡਾ ਕਤਲ ਇੱਥੇ ਕਿੱਦਾਂ ਹੋ ਗਿਆ।
ਮਤਲਬ ਲੋਕ ਤੁਹਾਡੇ ਆਗੂ ਧਰਨਾ ਲਾਉਂਦੇ ਨੇ, ਧਰਨੇ ਵਿਕ ਜਾਂਦੇ ਨੇ, ਆਗੂ ਵਿਕ ਜਾਂਦੇ ਨੇ, ਲੋਕਾਂ ਦਾ ਵਿਸ਼ਵਾਸ ਉੱਠ ਗਿਆ ਹਿੰਦੂ ਜਥੇਬੰਦੀ ਦੇ ਆਗੂ। ਲੋਕ ਸਵਾਲ ਕਰਦੇ ਨੇ ਵੀ ਜਿਹੜੀਆਂ ਗਾਵਾਂ ਸੜਕਾਂ ਤੇ ਮਰਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਲੋਕਾਂ ਨੂੰ ਵੀ ਲੋਕਾਂ ਦੀ ਵੀ ਜਾਨ ਜਾਂਦੀ ਹੈ ਤੇ ਗਊ ਵੀ ਜਿਹੜੀ ਉੱਥੇ ਗਊ ਦੀ ਵੀ ਹੱਤਿਆ ਹੋ ਜਾਂਦੀ ਹੈ, ਉਸ ਲਈ ਆਵਾਜ਼ ਕਿਉਂ ਨਹੀਂ ਚੱਕੀ ਜਾਂਦੀ? ਉਹਨੇ ਉਸ ਵੇਲੇ ਸ਼ਿਵ ਸੈਨਿਕ ਹਿੰਦੂ ਜਥੇਬੰਦੀ ਕਿੱਥੇ ਚਲੇ?
ਸਭ ਚੱਕਦੇ ਆ ਮੇਰੇ ਸ਼ਿਵ ਸੈਨਿਕ ਆਵਾਜ਼, ਹਰ ਕੋਈ ਬੰਦਾ ਆਵਾਜ਼ ਚੱਕਦਾ ਵਾ, ਪਰ ਡੈਰੀਆਂ ਵਾਲੇ ਤੇ ਮੁਕੱਦਮਾ ਦਰਜ ਕਿਉਂ ਨਹੀਂ ਹੁੰਦਾ?
ਹੂੰ ਮਗਰ ਮਗਰ ਹਮਲੇ
ਕਿਹਦੀ ਮਿਲੀ ਭਗਤ ਹੈ? ਸੁਣ ਲਓ ਨਾ, ਸੁਣ ਲਓ, ਸੁਣ ਲਓ। ਮੈਂ ਕਹਿੰਦਾ ਰੋਡ ਤੇ ਤੁਸੀਂ ਦੇਖ ਲਓ, ਜਦੋਂ ਦੁੱਧ ਦਿੰਦੀ ਸਾਡੀ ਮਾਂ ਹੈ, ਠੀਕ ਹੈ, ਜਦੋਂ ਤੁਸੀਂ ਦੁੱਧ ਦਿੰਦੀ ਸਾਡੀ ਮਾਂ ਹੈ, ਜਦੋਂ ਸੇਵਾ ਕਰਨ ਦੀ ਵਾਰੀ, ਸੇਵਾ ਕਰਨਾ ਵੀ ਸਾਡਾ ਫਰਜ਼ ਹੈ। ਸੇਵਾ ਕਰੋ ਗਊ ਮਾਤਾ ਦੀ, ਪੁੰਨ ਲਓ, ਤੇਤੀ ਕੋਟੀ ਦੇਵੀ ਦੇ ਦਰਬਾਰ ਸੇ।
ਹੂੰ
ਕਹਿੰਦੇ ਜਦੋਂ ਬੰਦਾ ਮਰਦਾ ਹੈ ਤੇ ਇੱਕ ਗਊ ਹੈ, ਗਊ ਦੀ ਪੂਛ ਭਰ ਕੇ ਪੂਛ ਭਰ ਕੇ ਇਨਸਾਨ ਜਾਂਦਾ, ਉਹ ਕਿੱਦਾਂ ਦੇਖੋ ਗਊ ਮਾਤਾ ਪਾਰ ਲਗਾਉਂਦੀ ਹੈ।
ਹੂੰ
ਅੱਜ ਦੇਖੋ ਮਹਾਪਾਪੀਆਂ ਦਾ ਕੀ ਬਣੇਗਾ।
ਹੂੰ
ਉਹ ਮਹਾਪਾਪੀ, ਮਹਾਪਾਪੀ ਕਹੂੰਗਾ ਜਿਨ੍ਹਾਂ ਨੇ ਗਊ ਹੱਤਿਆ ਕੀਤੀ ਹੈ, ਬਖਸ਼ੇ ਨਹੀਂ ਜਾਣਗੇ, ਛੱਡ ਛੱਡਾਂਗੇ ਨਹੀਂ। ਨਾਲ ਮੈਂ ਸਰਕਾਰ ਨੂੰ ਤੁਹਾਡੇ ਚੈਨਲ ਤੇ ਕਹਿੰਦਾ, ਮੈਨੂੰ ਗੋਚਰ ਭੂਮੀ ਜਗ੍ਹਾ ਦੇ ਦਿਓ, ਸਾਰੀ ਗਊਆਂ ਮੈਨੂੰ ਦੇ ਦਿਓ, ਦੇ ਦਿਓ ਮੈਨੂੰ।
ਹੂੰ ਹੂੰ
ਮੈਂ ਸੇਵਾ ਦਿਲੋਂ ਭਾਵ ਸੇਵਾ ਕਰਨ ਵਾਲਾ ਬੰਦਾ, ਔਰ ਮੈਂ ਆਪਣੇ ਜਿੰਨੇ ਵੀ ਮੇਰੇ ਸ਼ਿਵ ਸੈਨਿਕ ਨੇ, ਜਿੰਨੇ ਵੀ ਗਊ ਰਕਸ਼ਾ ਦਲ ਦੇ ਲੋਕ ਨੇ, ਜਿਹੜੇ ਵੀ ਗਊ ਮਾਤਾ ਨੂੰ ਪਿਆਰ ਕਰਦੇ, ਦੋ ਸਾਨੂੰ ਜਗ੍ਹਾ। ਇੰਨੇ ਨਾ ਕਾਉ ਸੈਸ ਸਰਕਾਰ ਖਾ ਰਹੀ ਹੈ, ਇੰਨਾ ਇੰਨਾ ਕਰ ਰਹੀ ਹੈ, ਮਤਲਬ ਗਊ ਦੇ ਨਾਂ ਦੇ ਉੱਤੇ ਇਹਨਾਂ ਦਾ ਕਾਉ ਸੈਸ ਇਕੱਠਾ ਹੋ ਰਿਹਾ। ਗਊ ਰੋਡ ਅੱਜ ਰੋਡ ਤੇ ਹੈ, ਠੀਕ ਹੈ, ਦਿਓ, ਮੈਂ ਠੋਕ ਕੇ ਕਹਿੰਦਾ ਦਿਓ ਜਗ੍ਹਾ, ਮੈਂ ਸਾਰੀ ਗਊਆਂ ਰੱਖਣ ਨੂੰ ਤਿਆਰ ਆ।
ਹੂੰ ਸੰਭਾਲ ਕਰੋ, ਸਰਕਾਰ ਜਗ੍ਹਾ ਦਿੰਦੀ ਹੈ ਜੇ। ਹਾਂ, ਜਿਹੜਾ ਵਿਧਾਨ ਸਭਾ ਸੈਸ਼ਨ ਸੱਦਿਆ ਗਿਆ, ਦੋ ਦਿਨ ਵਧਾ ਦਿੱਤਾ ਗਿਆ, ਬੇਅਦਬੀ ਦੇ ਖਿਲਾਫ ਕਾਨੂੰਨ ਲੈ ਕੇ ਆ ਰਹੀ ਹੈ ਸਰਕਾਰ, ਕਿ ਕਿਵੇਂ ਮੰਨਦੇ ਹੋ ਵੀ ਸਹੀ ਹੈ ਕਾਨੂੰਨ?
ਮੈਂ ਸਰਕਾਰ ਦੇ ਨਾਲ ਇਸ ਮੁੱਦੇ ਤੇ।
ਹੂੰ
ਬੇਅਦਬੀ ਹੁਣ ਇੰਨੀ ਬੇਅਦਬੀ ਹੋਈ ਹੈ, ਗਊ ਹੱਤਿਆ ਹੋਈ ਹੈ, ਆਣਾ ਚਾਹੀਦਾ, ਫਾਂਸੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ
ਮੈਂ ਮਾਨ ਸਾਹਿਬ ਦੀ ਇਸ ਮੁੱਦੇ ਤੇ ਸਪੋਰਟ ਕਰੂੰਗਾ।
ਫਾਂਸੀ ਸਜ਼ਾ ਮੰਨਦੇ ਗਊ ਹੱਤਿਆ ਦੇ ਖਿਲਾਫ?
ਮੈਂ ਕਹਿੰਦਾ ਗਊ ਹੱਤਿਆ ਦੇ ਫਾਂਸੀ ਸਜ਼ਾ ਹੋਣੀ ਚਾਹੀਦੀ, on the spot, on the spot ਫਾਂਸੀ ਸਜ਼ਾ ਦੇਣੀ ਚਾਹੀਦੀ ਹੈ ਇਹੋ ਜਿਹੇ ਗਊ ਹੱਤਿਆ ਦੇ ਪਾਪੀਆਂ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ramza'n ਨਿਊਜ਼, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। Punjab 'ਤੇ ਪਿਛਲੇ ਕੁਝ ਦਿਨਾਂ ਤੋਂ ਗਊ ਹੱਤਿਆ ਦੀਆਂ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਕਿ Punjab ਦੇ ਵਿੱਚ ਕਥਿਤ ਤੌਰ ਤੇ ਗਊ ਹੱਤਿਆ ਕੀਤੀ ਜਾ ਰਹੀ ਤੇ ਗਊ ਮਾਸ ਕਈ ਤਰੀਕੇ ਦਾ ਮਿਲਦਾ ਵੀ ਨਜ਼ਰ ਆ ਰਿਹਾ। ਜੇ ਗੱਲ ਕੀਤੀ ਜਾਵੇ ਪਿਛਲੇ ਦਿਨ ਜਿੱਥੇ ਫਗਵਾੜੇ ਤੋਂ ਗਊ ਮਾਸ ਮਿਲਣ ਦੀ ਖਬਰ ਸਾਹਮਣੇ ਆਈ ਸੀ ਤੇ ਅੱਜ ਦੀ ਤਾਜ਼ਾ ਖਬਰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੀ ਗਊ ਮਾਸ ਮਿਲਣ ਦੀ ਖਬਰ ਸਾਹਮਣੇ ਆਈ ਹੈ। ਕੰਕਾਲ ਮਿਲੇ ਨੇ, ਗਊ ਹੱਤਿਆ ਜਿਹੜੀ ਕੀਤੀ ਹੈ। ਸਾਡੇ ਨਾਲ ਅਮਿਤ ਅਰੋੜਾ ਜਿਹੜੇ ਵੱਖ-ਵੱਖ ਵਿਸ਼ਿਆਂ ਤੇ ਬੋਲਦੇ ਨੇ ਤੇ ਅੱਜ ਗਊ ਹੱਤਿਆ ਹੋਈ ਹੈ, ਪਹਿਲਾਂ ਵੀ ਇਹਨਾਂ ਨੇ ਆਵਾਜ਼ ਚੁੱਕੀ ਸੀ, ਅੱਜ ਵੀ ਇੱਕ ਵੀਡੀਓ ਪਾਈ ਹੈ ਇਹਨਾਂ ਨੇ, ਗੱਲਬਾਤ ਕਰਾਂਗੇ। ਅਰੋੜਾ ਜੀ, ਕਿਵੇਂ ਸਮਝਦੇ ਹੋ ਜਿਹੜੀ ਇਹ ਗਊ ਹੱਤਿਆ ਜਿਹੜੀ ਲਗਾਤਾਰ ਹੁਣ Punjab 'ਚ ਕੇਸ ਆ ਰਹੇ ਨੇ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ Punjab 'ਚ ਰਹਿੰਦੇ ਹਿੰਦੂਆਂ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਆਪ ਨੂੰ ਜਿਹੜੇ ਵੀ ਗਊ ਭਗਤ ਕਹਿੰਦੇ ਨੇ ਕਿ ਆਪਾਂ ਗਊ ਭਗਤ ਹੋ ਕੇ ਦੇਖੋ Punjab ਦੀ ਧਰਤੀ ਤੇ ਪਿਛਲੇ ਦਿਨਾਂ ਤੁਸੀਂ ਦੇਖਿਆ ਕਿ ਫਗਵਾੜਾ ਦੇ ਵਿੱਚ ਗਊ ਵੰਸ਼, ਗਊ ਹੱਤਿਆ ਦੇ ਵੰਸ਼ ਮਿਲਣੇ ਮਤਲਬ ਬਹੁਤ ਵੱਡਾ ਮਹਾਪਾਪ। ਔਰ ਅੱਜ ਦੇਖੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਮਤਲਬ ਮੈਂ ਕਹਿੰਦਾ ਮੈਂ ਜਦੋਂ ਸਵੇਰੇ ਵੀਡੀਓ ਦੇਖੀ ਤਾਂ ਨਾ ਜੀ ਮੇਰੀ ਅੱਖਾਂ 'ਚੋਂ ਆਂਸੂ ਆ ਗਏ ਕਿ ਸਰ ਨਾਲ ਦੇਖੋ ਭਗਵਾਨ ਕ੍ਰਿਸ਼ਨ ਨੇ ਖੁਦ ਗਊ ਸੇਵਾ ਕੀਤੀ ਸੀ। ਭਗਵਾਨ ਕ੍ਰਿਸ਼ਨ ਨੇ ਕਿਹਾ ਸੀ ਕਿ ਗਊ ਦੇ ਵਿੱਚ ਤੇਤੀ ਕੋਟੀ ਦੇਵੀ ਦੇਵਤਾ ਦਾ ਵਾਸ ਹੈ। ਆਪਾਂ ਮੰਦਰ ਕਮੇਟੀਆਂ ਇੰਨੀਆਂ ਇੰਨੀਆਂ ਵੱਡੀ ਚਲਾ ਰਹੇ ਹਾਂ, ਆਪਾਂ ਗਊਸ਼ਾਲਾ ਚਲਾ ਰਹੇ ਹਾਂ, ਪਰ ਅੱਜ Punjab ਦੇ ਹਿੰਦੂ ਨੂੰ ਚਾਹੀਦਾ ਕਿ ਜਿੱਥੇ ਗਊ ਦਾ ਕਤਲ ਹੋਇਆ, ਜਿੱਥੇ ਗਊ ਵੰਸ਼ ਦਾ ਹੱਤਿਆ ਕੀਤੀ ਗਈ ਅੰਮ੍ਰਿਤਸਰ ਧਰਤੀ ਤੇ, ਇਹ ਸੁੱਤੇ ਪ੍ਰਸ਼ਾਸਨ ਨੂੰ, ਕਿਆ ਡੀਸੀ ਸਾਹਿਬ ਨੂੰ, ਕਿਆ ਪੁਲਿਸ ਕਮਿਸ਼ਨਰ ਸਾਹਿਬ ਨੂੰ ਨਜ਼ਰ ਨਹੀਂ ਆਇਆ ਉੱਤੇ? ਕਿਆ Punjab ਸਰਕਾਰ ਨੂੰ ਨਜ਼ਰ ਨਹੀਂ ਆਇਆ? ਜਾਂ ਸੈਂਟਰ 'ਚ ਬੈਠੀ ਮੋਦੀ ਸਰਕਾਰ ਨੂੰ ਨਜ਼ਰ ਨਹੀਂ ਆਇਆ, ਜਿਹੜੀ ਵੱਡੇ ਵੱਡੇ ਵਾਅਦੇ ਕਰਦੀ ਹੈ? ਹਿੰਦੂਆਂ ਦੀ ਵੋਟਾਂ ਲੈਣ ਤੇ ਆਪਾਂ ਆ ਜਾਂਦੇ ਹਾਂ, ਉਦੋਂ ਹਿੰਦੂਆਂ ਨਾਲ ਇੱਕ ਵਾਅਦਾ ਕਰਦੇ ਹਾਂ ਆਪਾਂ ਕਿ ਜਿਹੜਾ ਗਊ ਰਕਸ਼ਾ ਹਮ ਕਰੇਂਗੇ, ਪਰ ਇਹ ਗਊ ਰਕਸ਼ਾ ਨਹੀਂ, ਇਹ ਮਹਾਪਾਪ ਹੋ ਰਿਹਾ Punjab ਦੀ ਧਰਤੀ ਤੇ।
ਅੱਜ ਅੰਮ੍ਰਿਤਸਰ ਕਿੱਥੇ ਕਿੱਥੇ ਮਿਲੇ ਗਊ ਵੰਸ਼ ਮਿਲਿਆ, ਕਿੱਥੇ ਮਿਲਿਆ, ਕੀ ਖਬਰ ਹੈ,
ਮੈਂ ਤੇ ਉਹ ਗਊ ਜਿਹੜੇ ਸੇਵਕਾਂ ਦੀ, ਗਊ ਰਕਸ਼ਾ ਦਲ ਵਾਲਿਆਂ ਦੀ ਮੈਂ ਬਹੁਤ ਹੀ ਬਹੁਤ ਧੰਨਵਾਦ ਕਰਦਾ। ਦੇਖੋ ਆਪਣੀ ਜਾਨ ਹਥੇਲੀ ਤੇ ਰੱਖ ਕੇ ਦੇਖੋ ਉਹਨਾਂ ਨੇ ਕਿੰਨਾ ਵੱਡਾ ਪਿੱਛੇ ਵੀ ਪਰਦਾ ਫਾਸ਼ ਕੀਤਾ ਸੀਗਾ। ਔਰ ਅੱਜ ਦੇਖੋ ਜਿਹੜਾ ਅੰਮ੍ਰਿਤਸਰ ਧਰਤੀ ਦੇ ਵਿੱਚ ਤਰਨ ਤਾਰਨ ਰੋਡ ਦੇ ਉੱਪਰ ਕੋਈ ਲੋਕੇਸ਼ਨ ਮੇਰੇ ਤੋਂ ਆਈ ਹੈ, ਲੋਕੇਸ਼ਨ ਤੁਹਾਨੂੰ ਸੈਂਡ ਕਰ ਦੂੰਗਾ। ਔਰ ਸ਼ੇਰ ਕੱਲ ਲੁਆਇਨ ਜਾਏਗਾ ਅੰਮ੍ਰਿਤਸਰ ਔਰ ਪੁੱਛੇਗਾ ਉਹ ਸਰਕਾਰ, ਸੁੱਤੀ ਸਰਕਾਰਾਂ ਤੋਂ ਪੁੱਛੇਗਾ, ਪ੍ਰਸ਼ਾਸਨ ਤੋਂ, ਜਿਹੜੇ ਵੱਡੇ ਵੱਡੇ ਡੀਸੀ ਸਾਹਿਬ ਲਾਏ ਨੇ, ਪੁਲਿਸ ਕਮਿਸ਼ਨਰ ਸਾਹਿਬ ਲਾਏ, ਵੱਡੇ ਵੱਡੇ ਅਫਸਰ ਸਾਹਿਬਾਨ ਲਾਏ ਨੇ, ਕਿਆ ਤੁਹਾਡੇ ਦੇਖੋ ਸ਼ਹਿਰ ਦੇ ਵਿੱਚ ਇੰਨਾ ਵੱਡਾ ਗਊ ਕਤਲ ਹੋ ਗਿਆ, ਗਊ ਹੱਤਿਆ ਹੋ ਗਈ, ਤੁਹਾਨੂੰ ਪਤਾ ਨਹੀਂ ਲੱਗਾ? ਇਸ ਸਾਲ ਦੋ ਸਾਲ ਤੋਂ ਲਗਾਤਾਰ ਪ੍ਰੋਪਰ ਇਹ ਕੰਮ ਚੱਲ ਰਿਹਾ ਸੀ। ਮੈਂ ਕਿਹਨੂੰ ਪੁੱਛਾਂ, ਮੈਂ ਕਿਹੜੀ ਸਰਕਾਰ ਨੂੰ ਪੁੱਛਾਂ?
ਕਾਰਨ ਕੀ ਮੰਨਦੇ ਹੋ?
ਮੈਂ Punjab ਦਾ ਹਿੰਦੂ ਆ, ਤੁਸੀਂ ਮੈਨੂੰ ਦੱਸ ਦਿਓ ਮੈਂ ਕਿਹਨੂੰ ਜਾ ਕੇ ਸ਼ਬਦ ਪੁੱਛਾਂ?
ਥੋੜਾ ਜਿਹਾ ਕਦੇ ਕਦੇ ਤੁਸੀਂ Punjab ਸਰਕਾਰ ਦੀ ਸ਼ਲਾਘਾ ਕਰਦੇ ਹੋ, ਅੱਜ ਤੁਸੀਂ Punjab ਸਰਕਾਰ ਦੇ ਵਿਰੋਧ 'ਚ।
ਮੇਰਾ ਮਨ ਦੁਖਿਆ ਜੀ, ਮੈਂ ਗਊ ਭਗਤ ਆ, ਮੈਂ ਕ੍ਰਿਸ਼ਨ ਭਗਤ ਆ, ਮੇਰਾ ਮਨ ਦੁਖਿਆ, ਮੇਰਾ ਮਨ ਰੋਇਆ ਕਿ ਅੱਜ ਦੇਖੋ ਇੰਨੇ ਗਊਆਂ ਦੇ ਕੰਕਾਲ ਮਿਲਨੇ ਔਰ ਦੇਖੋ ਕਿੰਨੀ ਵੱਡੇ ਮਾਤਰਾ ਦੇ ਵਿੱਚ, ਮੈਨੂੰ ਜਦੋਂ ਬੰਦੇ ਨੇ ਦੱਸਿਆ ਦੋ ਹਜ਼ਾਰ ਕੁਇੰਟਲ, ਮੇਰਾ ਮਨ ਥਰਥਰਾ ਗਿਆ, ਆਤਮਾ ਮੇਰੀ ਰੂਹ ਥਰਥਰਾ ਗਈ। ਉਹ ਮਹਾਪਾਪ ਹੋਇਆ ਅੱਜ Punjab ਦੀ ਧਰਤੀ ਤੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮਹਾਪਾਪ ਹੋਇਆ। ਆਪਾਂ ਮੈਂ ਕਹਿੰਦਾ ਜਿੰਨੇ ਵੀ ਭਾਈਚਾਰੇ ਲੋਕ ਨੇ, ਚਾਹੇ ਹਿੰਦੂ ਨੇ, ਸਿੱਖ ਨੇ, ਚਾਹੇ ਮੁਸਲਿਮ ਨੇ, ਚਾਹੇ ਈਸਾਈ ਨੇ, ਜਿਹੜੇ ਵੀ ਗਊ ਮਾਤਾ ਨੂੰ ਪਿਆਰ ਕਰਦੇ ਆ, ਅੱਜ ਇਕੱਠੇ ਹੋ ਜਾਓ, ਅੱਜ ਇਕੱਠੇ ਇੱਕ ਹੋ ਜਾਓ ਤਾਂ ਕਿ ਅਸੀਂ ਗਊ ਦੀ ਰੱਖਿਆ ਕਰੀਏ। ਅਸੀਂ ਗੱਪ ਕਹਿੰਦੇ ਹਾਂ ਆਪਣੇ ਆਪ ਨੂੰ ਕਿ ਗਊ ਕੀ ਰੱਖਿਆ ਕੌਣ ਕਰੇਗਾ? ਹਮ ਕਰੇਂਗੇ, ਹਮ ਕਰੇਂਗੇ। ਇੱਕ ਵਾਅਦਾ ਤੇ ਲਈਏ ਆਪਾਂ ਸਰਕਾਰਾਂ ਤੋਂ, ਵਾਅਦੇ ਤੇ ਲੈਂਦੇ ਆ, ਪਰ ਆਪਾਂ ਉਹ ਵਾਅਦਾ ਪੂਰਾ ਨਹੀਂ ਲੈ ਪਾ ਰਹੇ। ਇਸ ਲਈ ਮੈਂ ਪੁੱਛਣਾ ਚਾਹਨਾ ਸਰਕਾਰਾਂ ਤੋਂ, ਇਸ ਲਈ ਮੈਂ ਕਹਿਣਾ ਚਾਹਨਾ ਕਿ ਚਲੋ ਚਲੋ ਮੈਂ ਕਹਿੰਦਾ ਉਹ ਸੁੱਤੀ ਸਰਕਾਰਾਂ ਨੂੰ ਪੁੱਛ ਲਈਏ ਕਿ ਹਿੰਦੂਆਂ ਦੀ ਵੋਟ ਤੁਸੀਂ ਮੰਗੀ ਸੀ, ਹਰ ਹਿੰਦੂ ਨੇ ਵੋਟ ਪਾਈ ਸੀ, ਪਰ ਗਊ ਰਕਸ਼ਾ ਨਹੀਂ ਹੋ ਰਹੀ। ਇਸ ਲਈ ਗਊ ਰਕਸ਼ਾ ਦੇ ਸੰਕਲਪ ਲਈ Punjab ਦੇਖੋ ਆਪਾਂ ਇੰਨੇ ਨੇ ਵੱਡੇ ਮੰਦਰ ਕਮੇਟੀਆਂ, ਗਊਸ਼ਾਲਾ ਕਮੇਟੀਆਂ, ਇੰਨੇ ਨੇ ਵੱਡੇ ਪ੍ਰੋਗਰਾਮ ਆਰਗੇਨਾਈਜ਼ ਕਰਨੇ ਆ। ਔਰ ਅੱਜ ਸ਼ੇ ਲਾਇਨ ਸ਼ੇਰ ਗਊ ਭਗਤ ਕਹਿ ਰਿਹਾ ਕਿ ਕੱਲ ਅੰਮ੍ਰਿਤਸਰ ਸਾਹਿਬ ਪਹੁੰਚੋ ਔਰ ਆਵਾਜ਼ ਚੱਕੀਏ ਉਸ ਧਰਤੀ ਤੇ ਔਰ ਦਈਏ ਧਰਨਾ ਲਾ ਕੇ ਸਰਕਾਰ ਨੂੰ ਪੁੱਛੀਏ, ਧਰਨਾ ਲਾ ਕੇ ਪ੍ਰਸ਼ਾਸਨ ਨੂੰ ਪੁੱਛੀਏ ਕਿ ਇਹ ਗਊ ਵੰਸ਼ ਦਾ ਇੰਨਾ ਵੱਡਾ ਕਤਲ ਇੱਥੇ ਕਿੱਦਾਂ ਹੋ ਗਿਆ।
ਪਰ ਲੋਕ ਤੁਹਾਡੇ ਨਾਲ ਕਿਉਂ ਹੋਣ? ਕਿਉਂਕਿ ਵਾਰ-ਵਾਰ ਪਿਛਲੇ ਸਮੇਂ ਤੋਂ ਇਹੋ ਜਿਹੀ ਖਬਰਾਂ ਆਈਆਂ, ਤੁਹਾਡੇ ਆਗੂ ਧਰਨਾ ਲਾਉਂਦੇ ਨੇ, ਧਰਨੇ ਵਿਕ ਜਾਂਦੇ ਨੇ, ਆਗੂ ਵਿਕ ਜਾਂਦੇ ਨੇ, ਲੋਕਾਂ ਦਾ ਵਿਸ਼ਵਾਸ ਉੱਠ ਗਿਆ ਹਿੰਦੂ ਜਥੇਬੰਦੀ ਦੇ ਆਗੂ ਤੋਂ।
ਕੋਈ ਵਿਸ਼ਵਾਸ ਨਹੀਂ ਉੱਠਿਆ ਜੀ। ਤੁਹਾਡੇ ਅੰਦਰ ਵੀ ਅੱਜ ਦੇਖੋ ਇੱਕ ਭਾਵਨਾ ਜਾਗੀ ਹੋਏਗੀ, ਤੁਸੀਂ ਵੀ ਗਊ ਮੰਦਰ ਜਾਂਦੇ ਹੋ, ਗਊਸ਼ਾਲਾ ਜਾਂਦੇ ਹੋ, ਕਿਉਂਕਿ ਗਊ ਮਾਤਾ ਸਭ ਦੀ ਹੈ। ਅੱਜ ਮਨ ਤੁਹਾਡਾ ਵੀ ਦੁਖਿਆ ਹੋਊਗਾ ਜਦੋਂ ਤੁਹਾਨੂੰ ਮੈਂ ਖਬਰ ਦੱਸੀ ਹੋਊਗੀ ਜਾਂ ਤੁਹਾਨੂੰ ਪਤਾ ਲੱਗੀ ਹੋਊਗੀ, ਤੁਸੀਂ ਤਾਂ ਹੀ ਮੇਰੇ ਤੋਂ ਆਏ ਹੋ। ਮਤਲਬ ਅੱਜ ਜੇ ਕਿਸੇ ਨਾਲ ਕਿਸੇ ਮਨ ਦੇ ਵਿੱਚ ਜੇ ਵਿਚਾਰ ਹੈਗੇ ਨੇ ਗਊ ਸੇਵਾ ਦੇ, ਮੈਂ ਕਹਿੰਦਾ ਹਰ ਹਿੰਦੂ ਪਹੁੰਚੇ ਅੰਮ੍ਰਿਤਸਰ, ਹਰ ਹਿੰਦੂ। ਮੈਂ ਤੇ ਆਪਣੇ ਚੈਨਲ ਰਾਹੀਂ ਬੋਲਿਆ ਵਾਂ ਔਰ ਮੈਂ ਬਹੁਤ ਜਲਦ ਕੱਲ ਅੰਮ੍ਰਿਤਸਰ ਜਾਊਂਗਾ ਔਰ ਵਿਰੋਧ ਕਰੂੰਗਾ ਉਹ ਸੁੱਤੀ ਸਰਕਾਰਾਂ ਦਾ। ਔਰ ਮੈਂ ਗਊ ਮਾਤਾ ਜੈ ਕੇ ਨਾਰੇ ਲਾਉਂਦੇ ਆ ਔਰ ਹਰ ਹਿੰਦੂ ਨੂੰ ਕਹੂੰਗਾ ਕਿ ਹਰ ਹਿੰਦੂ ਉੱਥੇ ਪਹੁੰਚੇ, ਪੁੱਛੇ ਜਾ ਕੇ ਕਿ ਇਹ ਕਿਉਂ ਔਰ ਕਿੱਦਾਂ ਹੋਇਆ।
ਅਰੋੜਾ, ਜਦੋਂ ਗਊ ਹੱਤਿਆ ਦੀ ਜਾਂ ਗਊ ਸੇਵਾ ਦੀ ਗੱਲ ਆਉਂਦੀ ਹੈ, ਲੋਕ ਕਮੈਂਟ ਕਰਦੇ ਨੇ, ਲੋਕ ਸਵਾਲ ਕਰਦੇ ਨੇ ਵੀ ਜਿਹੜੀਆਂ ਗਾਵਾਂ ਸੜਕਾਂ ਤੇ ਮਰਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਲੋਕਾਂ ਨੂੰ ਵੀ ਲੋਕਾਂ ਦੀ ਵੀ ਜਾਨ ਜਾਂਦੀ ਹੈ ਤੇ ਗਊ ਵੀ ਜਿਹੜੀ ਉੱਥੇ ਗਊ ਦੀ ਵੀ ਹੱਤਿਆ ਹੋ ਜਾਂਦੀ ਹੈ, ਉਸ ਲਈ ਆਵਾਜ਼ ਕਿਉਂ ਨਹੀਂ ਚੱਕੀ ਜਾਂਦੀ? ਉਹਦੇ ਉਸ ਵੇਲੇ ਸ਼ਿਵ ਸੈਨਿਕ ਹਿੰਦੂ ਜਥੇਬੰਦੀ ਕਿੱਥੇ ਚਲੇ ਜਾਂਦੇ?
ਸਭ ਚੱਕਦੇ ਆ ਮੇਰੇ ਸ਼ਿਵ ਸੈਨਿਕ ਆਵਾਜ਼, ਹਰ ਕੋਈ ਬੰਦਾ ਆਵਾਜ਼ ਚੱਕਦਾ ਵਾ, ਪਰ ਡੈਰੀਆਂ ਵਾਲੇ ਤੇ ਮੁਕੱਦਮਾ ਦਰਜ ਕਿਉਂ ਨਹੀਂ ਹੁੰਦਾ?
ਹੂੰ ਆਪਣੇ ਮਗਰ ਹਮਲੇ ਵੀ ਕਰੀਏ।
ਕਿਹਦੀ ਮਿਲੀ ਭਗਤ ਹੈ? ਸੁਣ ਲਓ ਨਾ, ਸੁਣ ਲਓ, ਸੁਣ ਲਓ। ਮੈਂ ਕਹਿੰਦਾ ਰੋਡ ਤੇ ਤੁਸੀਂ ਦੇਖ ਲਓ, ਜਦੋਂ ਦੁੱਧ ਦਿੰਦੀ ਸਾਡੀ ਮਾਂ ਵੈ, ਠੀਕ ਹੈ, ਜਦੋਂ ਤੁਸੀਂ ਦੁੱਧ ਦਿੰਦੀ ਸਾਡੀ ਮਾਂ ਵੈ, ਜਦੋਂ ਸੇਵਾ ਕਰਨ ਦੀ ਵਾਰੀ, ਸੇਵਾ ਕਰਨਾ ਵੀ ਸਾਡਾ ਫਰਜ਼ ਹੈ।
ਹਾਂ
ਸੇਵਾ ਕਰੋ ਗਊ ਮਾਤਾ ਦੀ, ਪੁੰਨ ਲਓ।
ਹੂੰ
ਤੇਤੀ ਕੋਟੀ ਦੇਵੀ ਦੇ ਵਾਸਤੇ ਕਹਿੰਦੇ ਜਦੋਂ ਬੰਦਾ ਮਰਦਾ ਹੈ ਤੇ ਇੱਕ ਗਊ ਹੈ, ਗਊ ਦੀ ਪੂਛ ਭਰ ਕੇ ਪੂਛ ਭਰ ਕੇ ਇਨਸਾਨ ਜਾਂਦਾ ਔਰ ਕਿੱਦਾਂ ਦੇਖੋ ਗਊ ਮਾਤਾ ਪਾਰ ਲਗਾਉਂਦੀ ਹੈ।
ਹੂੰ
ਅੱਜ ਦੇਖੋ ਉਸ ਮਹਾਪਾਪੀਆਂ ਦਾ ਕੀ ਬਣੇਗਾ।
ਹੂੰ
ਉਹ ਮਹਾਪਾਪੀ ਮਹਾਪਾਪੀ ਕਹੂੰਗਾ ਜਿਨ੍ਹਾਂ ਨੇ ਗਊ ਹੱਤਿਆ ਕੀਤੀ ਹੈ, ਬਖਸ਼ੇ ਨਹੀਂ ਜਾਣਗੇ, ਛੱਡ ਛੱਡਾਂਗੇ ਨਹੀਂ।
ਤੁਸੀਂ ਸੰਕਲਪ ਲੈ ਸਕਦੇ ਹੋ ਵੀ ਜਿਹੜੀਆਂ ਸੜਕਾਂ ਤੇ ਗਊਆਂ ਫਿਰਦੀਆਂ ਉਹਨਾਂ ਨੂੰ ਤੁਸੀਂ ਸੇਵਾ ਸੰਭਾਲ ਕਰੋਗੇ?
ਬਿਲ ਅਸੀਂ ਤੇ ਜੀ ਸੇਵਾ ਸੰਭਾਲ, ਮੈਂ ਸਰਕਾਰ ਨੂੰ ਤੁਹਾਡੇ ਚੈਨਲ ਤੇ ਕਹਿੰਦਾ, ਮੈਨੂੰ ਗੋਚਰ ਭੂਮੀ ਜਗ੍ਹਾ ਦੇ ਦਿਓ, ਸਾਰੀ ਗਊਆਂ ਮੈਨੂੰ ਦੇ ਦਿਓ, ਦੇ ਦਿਓ ਮੈਨੂੰ।
ਹੂੰ ਹੂੰ
ਮੈਂ ਸੇਵਾ ਦਿਲੋਂ ਭਾਵ ਸੇਵਾ ਕਰਨ ਵਾਲਾ ਬੰਦਾ ਔਰ ਮੈਂ ਆਪਣੇ ਜਿੰਨੇ ਵੀ ਮੇਰੇ ਸ਼ਿਵ ਸੈਨਿਕ ਨੇ, ਜਿੰਨੇ ਵੀ ਗਊ ਰਕਸ਼ਾ ਦਲ ਦੇ ਲੋਕ ਨੇ, ਜਿਹੜੇ ਵੀ ਗਊ ਮਾਤਾ ਨੂੰ ਪਿਆਰ ਕਰਦੇ, ਦੋ ਸਾਨੂੰ ਜਗ੍ਹਾ।
ਹੂੰ
ਇੰਨੇ ਨਾ ਕਾਊ ਸੈਸ ਸਰਕਾਰ ਖਾ ਰਹੀ ਹੈ, ਇੰਨਾ ਇੰਨਾ ਕਰ ਰਹੀ ਹੈ, ਮਤਲਬ ਗਊ ਦੇ ਨਾਂ ਦੇ ਉੱਤੇ ਇਹਨਾਂ ਦਾ ਕਾਊ ਸੈਸ ਇਕੱਠਾ ਹੋ ਰਿਹਾ।
ਹਾਂ ਬਿਲਕੁਲ।
ਗਊ ਰੋਡ ਅੱਜ ਰੋਡ ਤੇ ਹੈ, ਠੀਕ ਹੈ।
ਹੂੰ ਸੰਭਾਲ ਕਰੋ, ਸਰਕਾਰ ਜਗ੍ਹਾ ਦਿੰਦੀ ਹੈ ਜੇ।
ਦਿਓ, ਮੈਂ ਠੋਕ ਕੇ ਕਹਿੰਦਾ, ਦਿਓ ਜਗ੍ਹਾ, ਮੈਂ ਸਾਰੀ ਗਊਆਂ ਰੱਖਣ ਨੂੰ ਤਿਆਰ ਆ, ਸਾਰਾ ਗਊ ਵੰਸ਼ ਮੈਂ ਸਾਂਭੂਗਾ।
ਹਾਂ। ਹੂੰ ਜੀ।
ਦਿਓ ਸਾਨੂੰ ਜਗ੍ਹਾ, ਕਰੋ ਗੱਲ, ਦਿਓ। ਇੰਨੇ ਵੱਡੇ ਤੁਸੀਂ ਜਿਹੜੇ ਗਊ ਰੱਖ ਜਿਹੜੇ ਸਾਂਭੇ ਹੋਏ ਨੇ, ਜਿਹੜੀ ਜਗ੍ਹਾ ਗਊਸ਼ਾਲਾ ਦੀ, ਸਾਰਿਆਂ ਨਾਲੋਂ ਵੱਧ ਜਗ੍ਹਾ Punjab ਦੇ ਵਿੱਚ ਗਊਸ਼ਾਲਾਵਾਂ ਦੀਆਂ, ਦੇ ਦਿਓ ਸਾਨੂੰ।
ਹਾਂ। ਹੂੰ
ਮੇਰੇ ਸ਼ਿਵ ਸੈਨਿਕ ਸਾਂਭਣਗੇ, ਮੇਰੇ ਗਊ ਰਕਸ਼ਾ ਦਲ ਦੇ ਜਿਹੜੇ ਗਊ ਪ੍ਰੇਮੀ।
ਕੋਈ ਗਊ ਰਕਸ਼ਕ ਸ਼ਾਇਦ ਬੋਰਡ ਵੀ ਬਣਿਆ ਹੋਇਆ ਸਰਕਾਰ ਦਾ।
ਮੈਂ ਕਹਿੰਦਾ ਹਰ ਚੀਜ਼ ਬਣੀ ਹੋਈ ਹੈ ਪਰ ਧਿਆਨ ਨਹੀਂ ਹੈ।
ਹੂੰ
ਇਸ ਲਈ ਕੱਲ ਸਰਕਾਰ ਨੂੰ ਜਗਾਉਣ ਲਈ ਅੰਮ੍ਰਿਤਸਰ ਪਹੁੰਚਿਆ ਜਾਊਗਾ, ਪੁੱਛਿਆ ਜਾਊਗਾ ਕਿ ਹੁਣ ਦੱਸੋ ਕਿੱਥੇ ਹੈ ਤੁਹਾਡਾ ਬੋਰਡ ਤੇ ਕਿੱਥੇ ਹੈ ਤੁਹਾਡੇ ਚੇਅਰਮੈਨ, ਜਿਹੜੀ ਇਹ ਗਊ ਹੱਤਿਆ ਹੋਈ ਇਹਦਾ ਅਧਿਕਾਰੀ ਕੌਣ ਹੈ, ਕਿੰਨੇ ਮਰਵਾਈ ਮੇਰੀ ਇੰਨੀ ਗਊ, ਕਿੰਨੇ ਕੀਤੀ ਹੱਤਿਆ ਗਊ ਮਾਤਾ ਦੀ, ਇਹ ਪੁੱਛਿਆ ਜਾਊਗਾ।
ਹੂੰ ਹੂੰ ਜਿਹੜਾ ਵਿਧਾਨ ਸਭਾ ਸੈਸ਼ਨ ਸੱਦਿਆ ਗਿਆ, ਦੋ ਦਿਨ ਵਧਾ ਦਿੱਤਾ ਗਿਆ, ਬੇਅਦਬੀ ਦੇ ਖਿਲਾਫ ਕਾਨੂੰਨ ਲੈ ਕੇ ਆ ਰਹੀ ਹੈ ਸਰਕਾਰ, ਕਿਵੇਂ ਮੰਨਦੇ ਹੋ ਵੀ ਸਹੀ ਹੈ ਕਾਨੂੰਨ?
ਮੈਂ ਕਹਿੰਦਾ ਮੈਂ ਸਰਕਾਰ ਦੇ ਨਾਲ ਇਸ ਮੁੱਦੇ ਤੇ।
ਹੂੰ
ਬੇਅਦਬੀ ਹੁਣ ਇੰਨੀ ਬੇਅਦਬੀ ਹੋਈ ਹੈ, ਗਊ ਹੱਤਿਆ ਹੋਈ ਹੈ, ਆਣਾ ਚਾਹੀਦਾ, ਫਾਂਸੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ
ਮੈਂ ਮਾਨ ਸਾਹਿਬ ਦੀ ਇਸ ਮੁੱਦੇ ਤੇ ਸਪੋਰਟ ਕਰੂੰਗਾ।
ਫਾਂਸੀ ਸਜ਼ਾ ਮੰਨਦੇ ਹੋ ਗਊ ਹੱਤਿਆ ਦੇ ਖਿਲਾਫ?
ਮੈਂ ਕਹਿੰਦਾ ਗਊ ਹੱਤਿਆ ਦੇ ਫਾਂਸੀ ਸਜ਼ਾ ਹੋਣੀ ਚਾਹੀਦੀ, on the spot, on the spot ਫਾਂਸੀ ਸਜ਼ਾ ਦੇਣੀ ਚਾਹੀਦੀ ਹੈ ਇਹੋ ਜਿਹੇ ਗਊ ਹੱਤਿਆ ਦੇ ਪਾਪੀਆਂ ਨੂੰ।
ਹੂੰ
ਮੈਂ ਮਾਨ ਸਾਹਿਬ ਦੇ ਸਪੋਰਟ ਕਰਦਾ, ਮਾਨ ਸਾਹਿਬ ਨਾਲ ਆ, ਇਹ ਬਹੁਤ ਜਲਦੀ ਮਾਨ ਸਾਹਿਬ ਕਾਨੂੰਨ ਲਿਆਉਣ।
ਉਹ ਧਾਰਮਿਕ ਗ੍ਰੰਥਾਂ ਦੀ ਗੱਲ ਕੀਤੀ ਉਹਨਾਂ ਨੇ, ਗਊ ਹੱਤਿਆ ਦੇ ਕਿਤੇ ਜ਼ਿਕਰ ਨਹੀਂ ਹੈਗਾ।
ਗਊ ਹੱਤਿਆ, ਇਹ ਗਊ ਕੀ ਹੈ ਜੀ? ਤੇਤੀ ਕੋਟੀ ਦੇਵੀ ਦੇਵਤਾ ਦਾ ਵਾਸ ਹੈ ਗਊ। ਭਗਵਾਨ ਕ੍ਰਿਸ਼ਨ ਨੇ ਸੇਵਾ ਕੀਤੀ ਹੈ, ਭਗਵਾਨ ਕ੍ਰਿਸ਼ਨ ਨੇ ਖੁਦ ਕਿਹਾ ਕਿ ਗਊ ਮਾਤਾ ਹੈ, ਠੀਕ ਹੈ, ਅਸੀਂ ਪੂਜਾ ਵੀ ਕਰਦੇ ਹਾਂ, ਗਊ ਹਮਾਰੀ ਮਾਤਾ ਹੈ।
ਹੂੰ ਹੂੰ
ਪਰ ਜਦੋਂ ਗਊ ਹੱਤਿਆ ਹੁੰਦੀ ਹੈ ਉਦੋਂ ਕਿੱਥੇ ਸੋ ਜਾਂਦਾ ਸਾਡਾ ਹਿੰਦੂ, ਉਦੋਂ ਕਿੱਥੇ ਸੋ ਜਾਂਦੇ ਗਊ ਪ੍ਰੇਮੀ?
ਹੂੰ ਹੂੰ
ਅੱਜ ਚਲੋ ਅੰਮ੍ਰਿਤਸਰ ਪਹੁੰਚੀਏ, ਦੇਖੀਏ, ਪੁੱਛੀਏ ਸਰਕਾਰਾਂ ਨੂੰ।
ਹੂੰ ਹੂੰ
ਔਰ ਮੈਂ ਜਨਾ ਬਹੁਤ ਜਲਦ ਸ਼ੇਰ ਜਾ ਰਿਹਾ ਅੰਮ੍ਰਿਤਸਰ ਔਰ ਪੁੱਛੂਗਾ ਸੁੱਤੀ ਸਰਕਾਰਾਂ ਨੂੰ।
ਧੰਨਵਾਦ। ਤਾਂ ਤੁਸੀਂ ਸੁਣਿਆ ਅਮਿਤ ਅਰੋੜਾ ਜਿਹੜੇ ਗਊ ਹੱਤਿਆ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਉਸ ਦੇ ਖਿਲਾਫ ਜਿਹੜੇ ਨੇ ਕਹਿੰਦੇ ਮੈਨੂੰ ਦੁੱਖ ਹੈਗਾ ਤੇ ਕੱਲ ਅੰਮ੍ਰਿਤਸਰ ਪਹੁੰਚਣਗੇ ਤੇ ਹੋਰ ਹਿੰਦੂ ਭਰਾਵਾਂ ਨੂੰ ਆਪਣੇ ਨੂੰ ਬੇਨਤੀ ਕਰਦੇ ਆ ਵੀ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਜਿਹੜੇ ਗਊ ਹੱਤਿਆ ਦਾ ਵਿਰੋਧ ਕਰਦੇ ਨੇ ਉੱਥੇ ਪਹੁੰਚਣ ਤੇ ਸਰਕਾਰ ਤੋਂ ਮੰਗ ਕਰਦੇ ਵੀ ਸਰਕਾਰ ਉਹਨਾਂ ਨੂੰ ਜਗ੍ਹਾ ਦੇਵੇ। ਜਿਹੜੀਆਂ ਸੜਕਾਂ ਤੇ ਅਵਾਰਾ ਗਊਆਂ ਨੇ ਜਿਹੜੀਆਂ ਡੈਰੀ ਵਾਲਿਆਂ ਵੱਲੋਂ ਛੱਡੀਆਂ ਜਾਂਦੀਆਂ ਨੇ, ਉਹਨਾਂ ਦੀ ਸੇਵਾ ਸੰਭਾਲ ਦਾ ਜ਼ਿੰਮਾ ਚੱਕਣ ਲਈ ਤਿਆਰ ਨੇ, ਸਰਕਾਰ ਉਹਨਾਂ ਨੂੰ ਜਗ੍ਹਾ ਦੇ ਦਿੰਦੇ ਤੇ ਨਾਲ ਹੀ ਗਊ ਹੱਤਿਆ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਜਿਹੜੀ ਹੈ ਅਮਿਤ ਅਰੋੜਾ ਕਰਦੇ ਨਜ਼ਰ ਆ ਰਹੇ ਨੇ। ਫਾਂਸੀ ਦੀ ਸਜ਼ਾ ਗਊ ਹੱਤਿਆ ਦੇ ਖਿਲਾਫ ਕਿੰਨੀ ਕੁ ਜਾਇਜ਼ ਹੈ, ਕਮੈਂਟ ਕਰਕੇ ਰਾਏ ਜ਼ਰੂਰ ਦੇਣਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।